ਮੁੱਖ ਮੰਤਰੀ ਇਹ ਕਹਿੰਦਾ ਵੀ ਲੋਕਾਂ ਨੂੰ ਨਿਆਂ ਇਨਸਾਫ ਦੇ ਰਿਹਾ ਤੇ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਚੱਲ ਰਿਹਾ, ਤੇ ਇੱਥੇ ਜਿਹੜਾ ਕੋਈ ਵੀ ਨਿਆਂ ਇਨਸਾਫ ਦੀ ਵਾਲੀ ਗੱਲ ਨਹੀਂ ਹੈ। ਜਿਵੇਂ ਬੀਬੀ ਜੋਗਿੰਦਰ ਕੌਰ ਸੰਧੂ ਜੀ ਅੱਜ ਸਾਡੇ ਕੋਲ ਪਿਛਲੇ 21 ਸਾਲ ਤੋਂ ਲੜਾਈ ਲੜ ਰਹੀ ਹੈ, ਆਪਣੇ ਕੋਠੀਆਂ ਦੇ ਨਜਾਇਜ਼ ਕਬਜ਼ੇ ਹੋਏ, ਪਲਾਟਾਂ ਦੇ ਨਜਾਇਜ਼ ਕਬਜ਼ੇ ਹੋਏ, ਬੀਬੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਉਹਨੇ ਆਪਣੀ ਸਾਰੀ ਹੱਡਬੀਤੀ ਦੱਸੀ ਹੈ, ਜਿਹਦਾ ਸਾਡੇ ਕੋਲ ਰਿਟਨ 'ਚ ਇੱਕ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਭੇਜ ਰਹੇ ਨੇ, ਇਲੈਕਸ਼ਨ ਕਮਿਸ਼ਨ ਭਾਰਤ ਸਰਕਾਰ ਨੂੰ ਇੱਕ ਮੰਗ ਪੱਤਰ ਭੇਜ ਰਹੇ ਨੇ ਤੇ ਰਾਜਪਾਲ ਜੀ ਨੂੰ, ਡੀਜੀਪੀ ਪੰਜਾਬ ਤੇ ਐਸਐਸਪੀ ਦੇ ਖਿਲਾਫ ਲਿਖ ਕੇ ਭੇਜ ਰਹੇ ਨੇ, ਤੇ ਇਹਨਾਂ ਦੇ ਵੀ ਖਿਲਾਫ ਕਾਰਵਾਈ ਬਣਦੀ ਹੈ ਜਦੋਂ ਉਹ ਲੋਕਾਂ ਨੂੰ ਨਾ ਨਿਆਂ ਇਨਸਾਫ ਦਵਾ ਸਕੇ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੇ ਨੇ।
ਤੇ ਹੁਣ ਕੀ ਇੱਥੇ ਤੁਹਾਨੂੰ ਰੋਕ ਲਿਆ ਗਿਆ, ਅੱਗੇ ਜਾਏਂਗੇ ਜਾਂ ਇੱਥੇ ਬੈਠੇ?
ਅਸੀਂ ਇੱਥੇ ਬੈਠੇ ਹਾਂ ਜੀ, ਜਦ ਕੋਈ ਜਾਂ ਤਾਂ ਕੋਈ ਅਨੁਸ਼ਾਸਨ ਪ੍ਰਸ਼ਾਸਨ ਕੋਈ ਬੰਦਾ ਸੋਲਿਡ ਆਵੇ। ਪਹਿਲਾਂ ਬਹਾਨੇਬਾਜ਼ ਡੀਐਸਪੀ ਬੱਲ ਦੀ ਗੱਲ ਕਰ ਲਈਏ, ਐਸਐਚਓ 8 ਫੇਜ਼ ਦੀ ਗੱਲ ਕਰ ਲਈਏ, ਪਹਿਲਾਂ ਬਹਾਨੇਬਾਜ਼ ਬਹੁਤ ਅਫਸਰ ਆ ਲਏ ਜਿਨ੍ਹਾਂ ਨੇ ਸਾਡੇ ਮੰਗ ਪੱਤਰ ਸਿਰਫ ਕੂੜਾਦਾਨ 'ਚ ਗਿਰੇ ਹੋਣੇ, ਸਾਨੂੰ ਮੁੱਖ ਮੰਤਰੀ ਤੱਕ ਮਿਲਣ ਦਾ ਸਮਾਂ ਨਹੀਂ ਦਿੱਤਾ, ਸਾਡੇ ਨਾਲ ਮੀਟਿੰਗ ਨਹੀਂ ਕਰਾਈ। ਤੇ ਇਸੇ ਤਰ੍ਹਾਂ ਸਾਡੇ ਐਸਸੀਬੀਸੀ ਮੋਰਚੇ ਦੀਆਂ ਮੰਗਾਂ ਸੀ, ਉਹ ਮੰਗਾਂ ਨੂੰ ਲੈ ਕੇ ਪਿਛਲੇ 4 ਮਹੀਨੇ ਤੋਂ ਲਗਾਤਾਰ ਧਰਨਾ ਚੱਲ ਰਿਹਾ ਹੈ। ਸਾਰੇ ਪੀੜਤ ਪਰਿਵਾਰ ਸਾਡੇ ਮੋਰਚੇ ਤੇ ਆਏ ਨੇ।
ਤੁਹਾਨੂੰ ਕੀ ਲੱਗਦਾ, ਜੇ ਨਹੀਂ ਮਤਲਬ ਇੱਥੇ ਇਨਸਾਫ ਹੁੰਦਾ ਜਾਂ ਤੁਸੀਂ ਮਤਲਬ ਨਹੀਂ ਅੱਜ ਸਾਡੀ ਸੁਣਵਾਈ ਹੁੰਦੀ ਤੇ ਅਗਲਾ ਐਕਸ਼ਨ ਕੀ ਹੋਊ?
ਅਸੀਂ ਸਪੈਸ਼ਲ ਕਹਿਣਾ ਚਾਹੁੰਦੇ ਹਾਂ ਤੁਹਾਡੇ ਰਾਹੀਂ, ਮਲਵਿੰਦਰ ਸਿੰਘ ਜੀ ਕੰਗ ਇੱਥੇ ਤੋਂ ਆਮ ਆਦਮੀ ਪਾਰਟੀ ਦਾ ਖੜਿਆ ਮੋਹਾਲੀ ਤੋਂ, ਉਸ ਨੂੰ ਕਿਸੇ ਵੀ ਸਟੇਜ ਤੇ ਚੜ੍ਹਨ ਨਹੀਂ ਦੇਵਾਂਗੇ ਜਿੱਥੇ ਕਾਲੇ ਝੰਡੇ ਨਾ ਦਿਖਾਏ ਹੋਣ। ਇਹਨਾਂ ਨੂੰ ਭਜਾਵਾਂਗੇ ਤੇ 13 ਦੀਆਂ 13 ਸੀਟਾਂ ਜਿਤਾ ਕੇ ਤੁਹਾਡੇ ਸਾਹਮਣੇ ਸਟੇਟਮੈਂਟ ਦੇਵਾਂਗੇ ਵੀ ਇਹਨਾਂ ਨੂੰ ਕਿਵੇਂ ਜਿਤਾਈਦਾ। ਜਿਵੇਂ 90 ਸੀਟਾਂ ਪਹਿਲਾਂ ਚੁਟਕਲੇ ਸੁਣਾ ਕੇ ਲੈ ਗਏ, ਅਕਾਲੀ ਦਲ ਕਾਂਗਰਸ ਤੋਂ ਦੁਖੀ ਹੋ ਕੇ ਲੋਕਾਂ ਨੇ ਸਰਕਾਰ ਬਣਾਈ ਸੀ, ਪਰ ਇਹਨਾਂ ਨੇ ਉਸ ਨਾਲੋਂ ਵੱਧ, 10 ਗੁਣਾ ਵੱਧ ਲਹੂ ਪੀ ਲਿਆ ਸਰਕਾਰ ਨੇ ਲੋਕਾਂ ਦਾ। ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਹਰ ਸੀਟਾਂ ਤੇ ਹਰਾਵਾਂਗੇ। ਸਾਰੇ ਜਿਹੜੇ ਬੰਦੇ ਮੋਰਚੇ ਦੇ ਆਗੂ ਸੀ, ਉਹਨਾਂ ਨੇ ਡਿਊਟੀਆਂ ਲਾਈਆਂ ਕੱਲੇ ਕੱਲੇ ਹਲਕੇ 'ਚ। ਅਸੀਂ 13 ਹਲਕਿਆਂ 'ਚ 13 ਟੀਮਾਂ ਬਣਾ ਕੇ ਇਹਨਾਂ ਦੇ ਕਾਲੇ ਝੰਡੇ ਲੈ ਕੇ ਪਿੱਟ ਸਿਆਪਾ ਕਰ ਰਹੇ ਹਾਂ।
ਅੱਛਾ, ਮੇਰਾ ਬੇਟਾ 27 ਕੰਟਰੀਜ਼ ਪਹਿਲਾ ਪੰਜਾਬੀ ਪੁਲਿਸ ਅਫਸਰ ਆ। ਆਹ ਜਿਹੜਾ ਐਸਐਚਓ ਆ ਜੀ, ਆਹ ਜਿਹੜਾ ਮੇਰਾ ਘਰ ਲੁੱਟ ਰਿਹਾ, ਆਹ ਦੇਖੋ।
ਕਿਹਨੇ, ਕੌਣ ਕਬਜ਼ਾ ਕਰਾ, ਕੌਣ ਰਿਹਾ?
ਇਹਨੇ ਕਰਾਇਆ ਜੀ।
ਅੱਛਾ, ਇਹਨਾਂ ਪਿੱਛੇ ਕੌਣ ਆ?
ਇਹਦਾ ਨਾਮ ਰਜੇਸ਼ ਕੁਮਾਰ ਆ, ਇਹ ਹੁਣ ਡੀਐਸਪੀ ਲਾਇਆ ਹੋਇਆ ਖੰਨੇ।
ਇਹਨਾਂ ਦੇ ਪਿੱਛੇ ਕੌਣ ਆ ਕੋਈ?
ਇਹਦੇ ਵਿੱਚ ਏਡੀਜੀਪੀ ਕ੍ਰਾਈਮ।
ਨਹੀਂ, ਉਹਦਾ ਨਾਂ ਕੀ ਆ ਏਡੀਜੀਪੀ ਦਾ?
ਏਡੀਜੀਪੀ ਪਹਿਲਾਂ ਤਾਂ ਸੀਗਾ ਅਤਰੀ। ਸਾਨੂੰ ਉਦੋਂ ਤਾਂ ਅਸੀਂ ਨਾਂ ਨੂੰ ਵੀ ਨਹੀਂ ਆਂਦੇ, ਉਹ ਤੋਂ ਜਾਣਦੇ ਤੇ ਜਾਣਦੇ ਸੀ।
ਤੁਸੀਂ ਕਿੱਥੇ ਕਿੱਥੇ ਗਏ ਇਨਸਾਫ ਲਈ?
ਮੈਂ ਇਨਸਾਫ ਲਈ ਪਹਿਲਾਂ ਤਾਂ ਬਾਦਲਾਂ ਕੋ ਗਈ, ਕੋਈ ਨਾ ਬੀਬਾ, don't worry, ਮੈਂ ਬੈਠਾ। ਮੈਂ, ਸਰ ਪਲੀਜ਼ ਸਾਨੂੰ ਇਨਸਾਫ ਦਿਓ, ਸਾਨੂੰ ਇਨਸਾਫ ਦਿਓ। ਆਹ ਸੁਖਬੀਰ ਬਾਦਲ, ਇਹ ਹੋਮ ਸੀਗਾ ਉਹ ਮੰਤਰੀ, ਪਤਾ ਨਹੀਂ, ਬੀਬਾ ਜਦ ਤੱਕ ਮੈਂ ਬੈਠਾ ਕੁਛ ਨਹੀਂ ਹੁੰਦਾ। ਕਰਦੇ ਕਰਦੇ ਜੀ ਇਹ ਮੇਰੇ ਤੇ ਹੋਰ ਪਰਚੇ ਦਰਜ ਕਰਦੇ ਨੇ। ਮੈਂ ਕਦੀ ਮੁਕਤਸਰ ਸਾਹਿਬ ਨਹੀਂ ਗਈ, ਮੈਂ ਕਦੀ ਜਗਾਧਰੀ, ਮੈਂ ਕਦੀ ਉਹ ਜਗ੍ਹਾ ਨਹੀਂ ਦੇਖੀ ਜਿੱਥੇ ਇਹਨਾਂ ਨੇ ਪਰਚੇ। ਨੈਵਰ ਮਾਈਂਡ, ਮੁਕਤਸਰ ਸਾਹਿਬ ਦੀ ਪੁਲਿਸ ਇੰਨੀ ਨਾਈਸ, ਉਹਨਾਂ ਨੇ A ਤੋਂ ਲਾ ਕੇ Z ਤੱਕ ਕਲੀਅਰ ਕਰਤਾ। ਫਿਰ ਆ ਗਏ ਸਾਡੇ ਗੁਰਪ੍ਰੀਤ ਦਿਓ ਮੈਮ, ਉਹ ਐਨਆਰਆਈ ਆਈਜੀ ਸੀਗੇ। ਉਹਨਾਂ ਨੇ ਸਰ ਫਿਰ ਉਹ ਪਰਚਾ ਵੀ ਥੋਰੋ ਇਨਕੁਆਇਰੀ ਕੀਤੀ, ਡਾਕੇ ਦੀ ਥੋਰੋ ਇਨਕੁਆਇਰੀ। ਏਡੀਜੀਪੀ ਕ੍ਰਾਈਮ ਨੇ ਕ੍ਰਿਮੀਨਲ ਦਾ ਨੌਕਰ ਕੋਲ ਬਿਠਾ ਕੇ ਅਖਰਾਜ ਰਿਪੋਰਟ ਪੜ੍ਹੀ। ਸਰ, ਕਦੋਂ ਤੱਕ ਅਖਰਾਜ ਰਿਪੋਰਟਾਂ ਤੇ?
ਕੋਰਟ ਦੇ ਵਿੱਚ ਵੀ ਗਏ ਸੀ?
ਸ਼ੋਰ, ਆ ਡੈਫਾਮੇਸ਼ਨਾਂ ਕੋਰਟ 'ਚ ਪਈਆਂ।
ਇਹ ਕਹਿੰਦੇ ਸੀ ਇਹਨੂੰ ਜੇਲ੍ਹ ਚੋਂ ਨਾ ਨਿਕਲਣ ਦਿਓ। ਇਹ ਸਰ ਆ ਮੈਂ
ਪ੍ਰਾਪਰਟੀ ਨਾਮ ਕਿਸ ਦੇ ਸੀਗੇ?
ਪ੍ਰਾਪਰਟੀ ਦੇਖੋ, ਕੋਈ ਮੇਰੇ ਸੀ, ਮੈਂ ਹਸਬੰਡ ਦੇ ਸੀ, ਮੇਰੇ ਬੇਟੇ ਦੇ ਸੀ, ਸਭ ਦੇ ਅਲੱਗ ਅਲੱਗ ਸੀ, but I was the power of attorney.
Total ਕਿੰਨੀ ਪ੍ਰਾਪਰਟੀ, ਕਿੰਨੇ ਸੋਨਾ, ਕਿੰਨੇ ਨਗਦੀ, ਕੋਈ ਗਿਣਤੀ ਹੋਵੇ?
ਸਰ, ਇਹਨਾਂ ਨੇ ਪਹਿਲਾਂ ਤਾਂ ਡਾਕਾ ਮਾਰਿਆ, ਘਰ ਲੁੱਟ ਲਿਆ, ਸਾਨੂੰ ਨਹੀਂ ਪਤਾ ਲੱਗਾ। ਪਤਾ ਸੀ ਕਿ ਇਹ ਪੁਲਿਸ ਹੈ, ਬਟ ਕੌਣ ਹੈ ਇਹ ਨਹੀਂ ਪਤਾ ਲੱਗਦਾ। ਉਸ ਤੋਂ ਬਾਅਦ ਇਹ ਫਿਰ ਡਾਇਰੈਕਟ ਹੋ ਗਏ। ਇਹਨੇ ਕੀ ਕੀਤਾ, ਮੇਰਾ ਬੇਟਾ ਆ ਗਿਆ ਬਾਹਰੋਂ ਜੀ, ਜੋ ਡਾਕਾ ਪਿਆ, ਕਹਿੰਦਾ ਮੰਮਾ ਮੈਂ ਇੰਡੀਆ ਆ ਰਿਹਾ। ਮੈਂ ਕਿਹਾ ਚਲ ਕੋਈ ਨਹੀਂ। ਮੈਂ ਤਾਂ ਏਅਰਪੋਰਟ ਗਈ ਆਪਣਾ ਬੇਟਾ ਤੇ ਦੋਹਤਾ ਲੈਣ। ਇਹਨਾਂ ਨੇ ਸਮਝਿਆ ਕਿ ਮੇਰੀ ਫਲਾਈਟ ਹੈ। ਇਹਨਾਂ ਨੇ ਫਟਾਫਟ ਗੁੰਡੇ ਲਏ ਆ ਦੇਖੋ।
ਹੁਣ ਕਬਜ਼ਾ ਕਿਹਦੇ ਕੋਲੇ ਆ?
ਸੁਆਹ ਕਬਜ਼ੇ ਆ ਸਰ। 10 ਸਾਲ ਲੜਾਈ ਲੜੀ ਤਾਂ ਫਿਰ ਰਿਹਾਇਸ਼ੀ ਕੋਠੀ ਜਿੱਤੀ। ਹਜੇ ਦੂਜੀ ਉਹ ਥਾਣੇਦਾਰ ਨੇ ਵੇਚ ਦਿੱਤੀ ਆ, ਉਹਦਾ ਕੇਸ ਚੱਲਦਾ।
ਅੱਛਾ, ਮਤਲਬ ਲੱਗ ਲੱਗੇ ਪਹਿਲਾਂ ਉਹਨੇ ਕਬਜ਼ਾ ਕਰਿਆ, ਫਿਰ ਵੇਚ ਵੀ ਦਿੱਤਾ।
ਹੋਰ ਸਰ, ਬਹੁਤ ਡੀਪ ਹੀਨੀਅਸ ਕ੍ਰਾਈਮ ਹੋ ਰਿਹਾ। ਇਹ ਡੀਜੀਪੀ।
ਫੋਨ ਕਿੰਨੇ ਖੋਹਲੇ? ਫੋਨ ਵੀ ਖੋਹੇ?
ਸੱਤ ਫੋਨ ਖੋਹੇ ਮੇਰੇ ਇਸ SHO ਨੇ। ਮੇਰਾ ਘੱਟ ਤੋਂ ਘੱਟ 38 ਤੋਲੇ ਸੋਨਾ ਇਹਨੇ ਚੱਕਿਆ। ਉਸ ਤੋਂ ਬਾਅਦ ਜਿਹੜਾ ਕੈਸ਼ ਚੱਕਿਆ ਉਹ ਤਾਂ ਅਨਲਿਮਟਿਡ।
ਮਤਲਬ ਇਹਦੇ ਬਾਵਜੂਦ ਤੁਸੀਂ ਕਹਿੰਦੇ ਪ੍ਰਮੋਸ਼ਨ ਹੋਈ, ਇਹਦੇ ਬਾਵਜੂਦ ਪ੍ਰਮੋਸ਼ਨ ਕੀਤੀ ਉਹਦੀ ਤੇ ਕਾਰਵਾਈ ਕੋਈ ਨਹੀਂ।
ਹੋਰ ਇਹ ਲੁੱਟ ਲੁੱਟ ਕੇ ਇਹਨਾਂ ਨੂੰ ਦਿੰਦਾ ਲਿਆ ਕੇ ਹੈੱਡਕੁਆਟਰ ਨੂੰ। ਹੈੱਡਕੁਆਟਰ ਕਿਉਂ ਲੁਕਿਆ ਫਿਰਦਾ?
ਠੀਕ ਹੈ।
ਡੀਜੀਪੀ ਕਿਉਂ ਲੁਕਿਆ ਫਿਰਦਾ? ਸੀਐਮ ਕਿਉਂ ਲੁਕੇ ਫਿਰਦੇ? ਅਸੀਂ ਸੱਚ ਬੋਲ ਜਾਂ ਸਾਨੂੰ ਸਾਬਤ ਕਰ ਦਿਓ ਭਾਈ ਤੁਸੀਂ ਝੂਠ ਬੋਲਦੇ ਹੋ।
ਠੀਕ ਹੈ।
ਠੀਕ ਹੈ।
ਪੰਜਾਬ ਮੁਰਦਾਬਾਦ! ਡੀਜੀਪੀ ਪੰਜਾਬ ਮੁਰਦਾਬਾਦ! ਡੀਜੀਪੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੀਜੀਪੀ ਪੰਜਾਬ ਮੁਰਦਾਬਾਦ! ਡੀਜੀਪੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਮੁੱਖ ਮੰਤਰੀ ਪੰਜਾਬ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਖਰੀ ਕਿਸਮ ਦਾ ਜਿਹੜਾ ਰੋਸ ਮਾਰਚ ਆ ਮੋਹਾਲੀ ਦੀਆਂ ਸੜਕਾਂ ਤੇ ਹੋ ਰਿਹਾ ਤੇ ਫੇਜ਼ 7 ਦੀਆਂ ਲਾਈਟਾਂ ਤੇ ਇੱਕ ਧਰਨਾ ਚੱਲਦਾ ਹੈ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ। ਇਸ ਮੋਰਚੇ ਵੱਲੋਂ ਹੁਣ ਜੋ ਪੁਲਿਸ ਪੀੜਤ ਔਰਤਾਂ ਨੇ, ਪੁਲਿਸ ਪੀੜਤ ਵਿਅਕਤੀ ਨੇ, ਉਹਨਾਂ ਦੇ ਪੱਖ ਦੇ ਵਿੱਚ ਪ੍ਰੋਗਰਾਮ ਲਿਖਿਆ ਗਿਆ। ਕਾਲੇ ਚੋਗੇ ਪਾ ਕੇ ਤੇ ਸਿਰਾਂ ਤੇ ਕੱਫਣ ਰੱਖ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਜਤਾਉਣ ਚੱਲੇ ਨੇ ਕਿ ਤੁਹਾਡੀ ਸਰਕਾਰ ਦੇ ਵਿੱਚ ਸਭ ਅੱਛਾ ਨਹੀਂ ਹੋ ਰਿਹਾ। ਤੇ ਮਾਹੌਲ ਤੁਸੀਂ ਦੇਖੋ, ਵੱਖਰੀ ਕਿਸਮ ਦਾ ਬਣਿਆ ਹੋਇਆ, ਨਾਅਰੇਬਾਜ਼ੀ ਵਾਲਾ ਮਾਹੌਲ ਹੈ। ਸੋ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਲੋਕਾਂ ਦੇ ਵਿੱਚ ਜਿਹੜਾ ਰੋਸ ਹੈ, ਉਹ ਰੋਸ ਦਾ ਜਿਹੜਾ ਪ੍ਰਗਟਾਵਾ ਇੱਥੋਂ ਕੀਤਾ ਜਾ ਰਿਹਾ ਹੈ। ਪੂਰਾ ਤੁਸੀਂ ਮਾਹੌਲ ਵੇਖੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ।
ਲਾਰੇ ਲਾਉਣਾ ਮੁੱਖ ਮੰਤਰੀ ਮੁਰਦਾਬਾਦ! ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ! ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ! ਪੰਜਾਬ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਮੁੱਖ ਮੰਤਰੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗਰੀਬਾਂ ਨੂੰ ਇਨਸਾਫ ਨਾ ਦੇਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹੋਸ਼ ਮੇ ਆਓ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! ਐਸਸੀਬੀਸੀ ਮਹਾਪੰਚਾਇਤ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਤੇ ਕਿੱਥੇ ਤੱਕ ਜਾਣਾ?
ਬਹੁਤ ਹੀ ਸਤਿਕਾਰਯੋਗ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੇ ਅਸੀਂ ਜਿਹੜਾ ਐਸਸੀਬੀਸੀ ਮਹਾਪੰਚਾਇਤ ਦਾ ਮੋਰਚਾ ਫੇਜ਼ 7 ਦੀਆਂ ਲਾਈਟਾਂ ਤੇ ਲੱਗਿਆ ਹੋਇਆ, ਇੱਥੇ ਪੀੜਤ ਪਰਿਵਾਰ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ, ਪੋਲੀਟੀਕਲ ਲੋਕਾਂ ਤੋਂ ਪਰੇਸ਼ਾਨ ਲੋਕ, ਜਿਵੇਂ ਬੀਬੀ ਜੋਗਿੰਦਰ ਕੌਰ ਸੰਧੂ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਸੁਨੀਤਾ ਸ਼ਰਮਾ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਰਣਜੀਤ ਸਿੰਘ ਖੰਨਾ ਦੀ ਗੱਲ ਕਰ ਲਈਏ ਲੁਧਿਆਣੇ ਤੋਂ, ਤੇ ਗੁਲਜ਼ਾਰ ਸਿੰਘ ਜੀ ਗੱਲ ਕਰ ਲਈਏ ਉਹ ਵੀ ਖੰਨੇ ਤੋਂ, ਤੇ ਸਾਡੇ ਕੋਲੇ ਬਲਵਿੰਦਰ ਸਿੰਘ ਜੀ ਮਾਣਕਪੁਰ ਕੱਲਰ ਤੋਂ, ਸਾਰੇ ਹੀ ਜਿਹੜੇ ਪੀੜਤ ਪਰਿਵਾਰ ਨੇ। ਬੀਬੀ ਮੁਕਤਸਰ ਤੋਂ ਆਈ ਹੈ, ਜਿਹਦੀ ਬੇਟੀ ਦਾ ਗੈਂਗ ਰੇਪ ਹੁੰਦਾ ਹੈ, ਉਹ ਗੈਂਗ ਰੇਪ ਕਰਨ ਵਾਲੇ ਦੋਸ਼ੀਆਂ ਨੂੰ ਅੱਜ ਤੱਕ ਗ੍ਰਿਫਤਾਰ ਨਹੀਂ ਕਰਦਾ ਤੇ ਉਹਦੇ ਘਰ ਵਾਲੇ ਨੂੰ ਵੀ ਮਾਰ ਦਿੰਦੇ ਨੇ। ਸਾਡੇ ਕੋਲ ਵੱਖ-ਵੱਖ ਥਾਣਿਆਂ ਦੇ, ਵੱਖ-ਵੱਖ ਜ਼ਿਲ੍ਹਿਆਂ ਦੇ 8 ਕੇਸ ਨੇ, ਲਗਭਗ 8 ਪਰਿਵਾਰ ਨੇ ਤੇ ਉਹਨਾਂ ਦੇ ਸਹਿਯੋਗੀ ਸਾਡੀਆਂ ਜਥੇਬੰਦੀਆਂ ਦੇ ਪ੍ਰਧਾਨ ਸਾਹਿਬ ਨੇ, ਜਿਨ੍ਹਾਂ ਨੇ ਸਾਰਿਆਂ ਨੇ ਸਹਿਯੋਗ ਦੇ ਕੇ ਅੱਜ ਮੁੱਖ ਮੰਤਰੀ ਪੰਜਾਬ ਜਿਹੜਾ ਚੁਟਕਲੇਬਾਜ਼ ਹੈ, ਉਹਦੇ ਘਰ ਨੂੰ ਅਸੀਂ ਕੂਚ ਕੀਤਾ ਤੇ ਬੀਬੀਆਂ ਨੇ ਸਿਰਾਂ ਤੇ ਕੱਫਣ ਬੰਨ੍ਹ ਕੇ, ਕਾਲੇ ਚੋਗੇ ਪਾ ਕੇ ਆਪਣੇ ਇਨਸਾਫ ਲਈ, ਜਿਵੇਂ ਮਾਈ ਭਾਗੋ ਦੀ ਗੱਲ ਕਰ ਲਈਏ, ਉਹਨਾਂ ਦੀਆਂ ਵਾਰਸਾਂ ਵੀ ਕਹਿ ਸਕਦੇ ਹਾਂ, ਜਿਵੇਂ ਮਾਈ ਭਾਗੋ ਨੇ ਤਲਵਾਰ ਚੱਕੀ ਸੀ ਆਪਣੇ ਨਿਆਂ ਇਨਸਾਫ ਲੈਣ ਵਾਸਤੇ, ਜ਼ੁਲਮਾਂ ਦੇ ਖਿਲਾਫ ਤਲਵਾਰ ਚੱਕੀ ਸੀ, ਇਸੇ ਤਰ੍ਹਾਂ ਬੀਬੀਆਂ ਨੂੰ ਜਦ ਨਾ ਇਨਸਾਫ ਮਿਲਿਆ, ਬੀਬੀ 21 ਸਾਲ ਦੀ ਜਿਹੜੀ ਹੈ ਬੀਬੀ ਜੋਗਿੰਦਰ ਕੌਰ ਸੰਧੂ ਜੀ ਇਨਸਾਫ ਲੈਣ ਵਾਸਤੇ ਤੜਫ ਰਹੀ ਹੈ ਤੇ ਬੀਬੀ ਮੁਕਤਸਰ ਤੋਂ ਜਿਹੜੇ ਆਏ ਨੇ ਉਹ ਵੀ 6 ਮਹੀਨੇ ਤੋਂ ਤੜਫ ਰਹੇ ਨੇ ਤੇ ਗੁਲਜ਼ਾਰੀ ਜੀ, ਸਾਰੇ ਜਿਹੜੇ 10 10 12 12 ਸਾਲ ਤੋਂ, ਕਿਸੇ ਨੂੰ 3 ਮਹੀਨੇ ਹੋ ਗਏ ਪੁਲਿਸ ਤੋਂ ਇਨਸਾਫ ਨਹੀਂ ਮਿਲਦਾ। ਪਰ ਇਹ ਗੂੰਗੀ ਬੋਲੀ ਨੂੰ ਸਰਕਾਰ ਨੂੰ ਸੁਣਾਉਣ ਵਾਸਤੇ ਅਸੀਂ ਤੁਹਾਡੇ ਜ਼ਰੀਏ ਅੱਜ ਇਹ ਕਰਦੇ ਹਾਂ ਤੇ ਸਾਡਾ ਜਿਹੜਾ ਲਿਖਤੀ ਅੱਜ ਇੱਕ ਮੰਗ ਪੱਤਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਕਮਿਸ਼ਨਰ ਜਿਹੜਾ ਸਾਡਾ ਚੋਣ ਕਮਿਸ਼ਨ ਭਾਰਤ ਸਰਕਾਰ ਤੇ ਮਾਨਯੋਗ ਰਾਜਪਾਲ ਨੂੰ, ਡੀਜੀਪੀ ਤੇ ਐਸਐਸਪੀ ਦੇ ਖਿਲਾਫ ਇੱਕ ਕੰਪਲੇਂਟ ਦਰਖਾਸਤ, ਇੱਕ ਮੰਗ ਪੱਤਰ ਦੇ ਰਹੇ ਨੇ ਤੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਜਿਹੜਾ ਹੈ ਸਜ਼ਾ ਦਵਾਈ ਜਾਵੇ ਤੇ ਪਰਿਵਾਰਾਂ ਨੂੰ ਇਨਸਾਫ ਦਵਾਇਆ ਜਾਵੇ।
ਅਗਲਾ ਪ੍ਰੋਗਰਾਮ ਕੀ ਹੋਏਗਾ?
ਅਗਲਾ ਪ੍ਰੋਗਰਾਮ ਅਸੀਂ ਜਾ ਰਹੇ ਹਾਂ, ਤੁਹਾਡੇ ਸਾਹਮਣੇ ਜਾ ਰਹੇ, ਜਦੋਂ ਵੀ ਪ੍ਰੈਸ ਅੱਗੇ ਦੇਖੋ ਕੀ ਦਿੱਕਤਾਂ ਆਉਂਦੀਆਂ ਨੇ। ਅਸੀਂ ਕੋਠੀ ਦਾ ਜਿਹੜਾ ਹੈਗਾ ਮੁੱਖ ਮੰਤਰੀ ਚੁਟਕਲੇਬਾਜ਼ ਜਿਹੜਾ 2 ਸੈਕਟਰ ਬੈਠਿਆ ਤੇ ਉਹਨੂੰ ਬਾਹਰ ਪਿੰਡਾਂ 'ਚ ਜਾ ਕੇ ਉਹ ਵੋਟਾਂ ਮੰਗਦਾ ਤੇ 13 ਦੀਆਂ 13 ਸੀਟਾਂ ਦੀਆਂ ਗੱਲਾਂ ਕਰਦਾ ਹੈ, ਪਰ ਲੇਕਿਨ ਤੇਰੀ ਬੇੜੀ 'ਚ ਤਾਂ ਵੱਟੇ ਮੈਨੂੰ ਲੱਗਦੀ ਆ 50 ਕੁ ਬੰਦੇ ਪਾ ਦੇਣਗੇ ਤੈਨੂੰ। ਮੁੱਖ ਮੰਤਰੀ ਸਾਹਿਬ, ਉਹ ਸੁਪਨੇ ਜਿਹੜੇ ਪਹਿਲਾਂ 92 ਸੀਟਾਂ ਵਾਲੇ ਦੇ ਸ਼ਾਇਦ ਨਾ ਲੈਣ ਦੇਣ।
ਮੇਰਾ ਨਾਮ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਜੋ SCBC ਮਹਾਪੰਚਾਇਤ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਅੱਜ ਜਿੰਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੀੜਤ ਪਰਿਵਾਰ, ਦੁਖੀ, ਲਤਾੜੇ ਹੋਏ, ਕੁੱਟੇ ਹੋਏ, ਮਾਰੇ ਹੋਏ, ਪੁਲਿਸ ਪ੍ਰਸ਼ਾਸਨ ਦੇ, ਸਰਕਾਰਾਂ ਦੇ ਸਤਾਏ ਹੋਏ ਲੋਕ ਅੱਜ ਇਸ ਮੋਰਚੇ ਦੇ ਵਿੱਚ ਆਏ ਨੇ, ਕਿਉਂਕਿ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ। ਸਰਕਾਰ ਨੇ ਦੁਖੀ ਕੀਤਾ, ਪੋਲੀਟੀਕਲ ਲੋਕਾਂ ਨੇ ਦੁਖੀ ਕੀਤਾ, ਦੁਖੀ ਹੋ ਕੇ ਅੱਜ ਇਸ SCBC ਮੋਰਚੇ ਦੇ ਵਿੱਚ ਆਏ ਨੇ। ਇਹਨਾਂ ਦਾ ਦੁੱਖ ਲੈ ਕੇ ਅਸੀਂ ਪੰਜਾਬ ਦੇ ਡਰਾਮੇਬਾਜ਼ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਵੱਲ ਜਾ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ, ਇਹਨਾਂ ਪੀੜਤ ਪਰਿਵਾਰਾਂ ਨੂੰ ਅੱਜ ਤੱਕ ਤੁਹਾਡੀ ਪੰਜਾਬ ਪੁਲਿਸ ਨੇ ਇਨਸਾਫ ਨਹੀਂ ਦਿੱਤਾ, ਤੁਹਾਡੇ ਕਿਸੇ ਵੀ ਸਰਕਾਰੀ ਦਫ਼ਤਰ ਨੇ ਇਨਸਾਫ ਨਹੀਂ ਦਿੱਤਾ, ਜਿਸ ਕਰਕੇ ਦੁਖੀ ਹੋ ਕੇ ਮੋਰਚੇ 'ਚ ਆਏ ਨੇ। ਅੱਜ ਅਸੀਂ ਤੁਹਾਡੀ ਕੋਠੀ ਵੱਲ ਆ ਰਹੇ ਹਾਂ। ਅਗਰ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਲੋਕਾਂ ਨੇ ਤੈਨੂੰ ਕਿਸੇ ਪਿੰਡ ਦੇ ਵਿੱਚ ਨਹੀਂ ਵੜਨ ਦੇਣਾ। ਤੁਹਾਡਾ ਉਹ ਹਾਲ ਹੋਣਾ ਜਿਹੜਾ ਤੁਸੀਂ ਕਹਿੰਦੇ ਹੋ ਅਸੀਂ 13 ਸੀਟਾਂ ਲਵਾਂਗੇ। ਮੈਂ ਦਾਅਵੇ ਨਾਲ ਕਹਿਣਾ ਮੁੱਖ ਮੰਤਰੀ ਸਾਹਿਬ, ਤੁਸੀਂ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਲਿਜਾ ਸਕਦੇ ਜਦੋਂ ਤੱਕ ਤੁਸੀਂ ਇਹਨਾਂ ਨੂੰ ਇਨਸਾਫ ਨਹੀਂ ਦਿੰਦੇ, ਗਰੀਬਾਂ, ਮਜ਼ਲੂਮਾਂ, ਦਲਿਤਾਂ ਨੂੰ ਉਹਨਾਂ ਦਾ ਬਣਦਾ ਹੱਕ ਨਹੀਂ ਦਿੰਦੇ। ਅੱਜ ਇਹ ਲਤਾੜੇ ਹੋਏ ਦੁਖੀ ਹੋ ਕੇ ਆਏ ਨੇ। ਨੋਟ ਕਰ ਲਿਓ, ਜੇ ਨਾ ਇਨਸਾਫ ਮਿਲਿਆ ਤਾਂ ਤੁਹਾਨੂੰ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਮਿਲਣ ਨੂੰ ਇਹ ਲੋਕ ਲੈਣ ਨਹੀਂ ਦੇਣਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹੋਸ਼ ਮੇਂ ਆਓ।
ਹੋਸ਼ ਮੇਂ ਆਓ, ਹੋਸ਼ ਮੇਂ ਆਓ।
ਪੰਜਾਬ ਸਰਕਾਰ ਹੋਸ਼ ਮੇਂ ਆਓ।
ਹੋਸ਼ ਮੇਂ ਆਓ, ਹੋਸ਼ ਮੇਂ ਆਓ।
ਪੀੜਤਾਂ ਨੂੰ ਇਨਸਾਫ ਦਿਓ।
ਇਨਸਾਫ ਦਿਓ, ਇਨਸਾਫ ਦਿਓ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਕਮੇਡੀਅਨ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦਲਿਤਾਂ ਨੂੰ ਇਨਸਾਫ ਦਿਓ। ਪੀੜਤ ਪਰਿਵਾਰਾਂ ਨੂੰ ਇਨਸਾਫ ਦਿਓ। ਜਾਅਲੀ SCBC certificate ਬਣਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰੋ। ਕਾਰਵਾਈ ਕਰੋ, ਕਾਰਵਾਈ ਕਰੋ। ਮੁੱਖ ਮੰਤਰੀ ਕੰਮ ਨਹੀਂ ਕਰਦਾ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਗੱਲ ਨਹੀਂ ਸੁਣਦਾ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਕਮੇਡੀ। SCBC ਮਹਾਪੰਚਾਇਤ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਤੇ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਆਹ ਬੀਬੀਆਂ ਜਿਹੜੀਆਂ ਪੀੜਤ ਨੇ, ਮੈਂ ਵੀ ਖੁਦ ਪੀੜਤ ਹਾਂ ਵਿੱਚ, ਜਿਹੜੇ ਸਿਰਾਂ ਤੇ ਕੱਫਣ ਬੰਨ੍ਹ ਕੇ ਅੱਜ ਉਹ ਡਰਾਮੇਬਾਜ਼ ਮੁੱਖ ਮੰਤਰੀ ਦੀ ਕੋਠੀ ਤੇ ਚੱਲੇ ਆ। ਤੇ ਬੀਬੀ ਮੁਕਤਸਰ ਤੋਂ ਆਈ ਹੈ, ਇਹਨਾਂ ਦੀ ਬੇਟੀ ਨੂੰ ਅੱਜ ਚੱਕਿਆਂ 3 ਮਹੀਨੇ ਹੋ ਗਏ, ਰੇਪ ਕੇਸ ਹੋਇਆ, 376 ਲੱਗੀ, ਦੋਸ਼ੀ ਇੱਕ ਅੰਦਰ ਹੋਇਆ, ਤਿੰਨ ਬਾਹਰ ਫਿਰ ਰਹੇ ਨੇ। ਇਹਨਾਂ ਦੇ ਘਰ ਵਾਲੇ ਨੂੰ ਬੁਲਾ ਲਿਆ, ਬੁਲਾ ਕੇ ਸੰਸਕਾਰ ਕਰਤਾ, ਫੂਕਤਾ, ਮਾਰਤਾ ਬੰਦਿਆਂ ਨੇ, ਦੋਸ਼ੀਆਂ ਨੇ, ਪਰ ਕੋਈ ਕਾਰਵਾਈ ਕਰਦੀ ਨਹੀਂ। SSP ਜਿਹੜਾ ਮੁਕਤਸਰ, ਉਹ ਅੱਖਾਂ ਮੀਚ ਕੇ ਬੈਠਾ, DGP ਤੱਕ ਪਹੁੰਚ ਕਰੀ, ਸਾਰਾ ਕਰੀ ਤੇ ਅੱਜ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਇਆ। ਐਸੇ ਤਰ੍ਹਾਂ ਬੀਬੀ ਜੋਗਿੰਦਰ ਕੌਰ ਸੰਧੂ ਜੀ, ਲੁਧਿਆਣੇ ਤੋਂ ਆਈ ਹੈ। ਲੁਧਿਆਣੇ ਤੋਂ 21 ਸਾਲ ਤੋਂ ਲੜਾਈ ਲੜ ਰਹੀ ਹੈ। 75 ਸਾਲ ਦੀ ਬੀਬੀ ਲੇਡੀ ਹੈ, ਜਿਹਦਾ ਬੇਟਾ ਐਸਪੀ ਹੈ ਫਰਾਂਸ ਪੁਲਿਸ 'ਚ। ਇਹ 75 ਸਾਲ ਦੀ ਲੇਡੀ ਹੈ ਜਿਹੜੀ 21 ਸਾਲ ਤੋਂ ਲੜਾਈ ਲੜ ਰਹੀ ਹੈ।
ਉਹ ਲੁੱਟੀ ਪੁਲਿਸ ਨੇ ਜੀ।
ਪੁਲਿਸ ਨੇ ਗਹਿਣੇ ਲੁੱਟੇ, ਪੁਲਿਸ ਨੇ ਪਲਾਟ ਲੁੱਟੇ, ਪੁਲਿਸ ਨੇ ਮੋਬਾਈਲ ਸੱਤ ਲੁੱਟੇ, ਪਰ ਪੁਲਿਸ ਦੇ ਖਿਲਾਫ ਇੱਕ ਪਰਚਾ ਦਰਜ ਵੀ ਹੋਇਆ ਲੁੱਟਣ ਦਾ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਬੀਬੀ 21 ਸਾਲ ਤੋਂ
ਇੱਥੇ ਲੁਧਿਆਣੇ ਆਇਆ ਜੀ?
ਲੁਧਿਆਣੇ ਜੀ।
ਠੀਕ ਹੈ ਜੀ। ਤੇ ਇਸੇ ਤਰ੍ਹਾਂ ਜੇ ਗੱਲ ਕਰੀਏ ਬੀਬੀ ਸੁਨੀਤਾ ਸ਼ਰਮਾ ਜੀ, ਬਹੁਤ ਔਖਾ ਇੱਕ ਪਰਚਾ ਦਰਜ ਕਰਾਇਆ ਸੀ ਕਿਡਨੈਪਿੰਗ ਦਾ। ਇਹਨਾਂ ਦੇ ਘਰ ਵਾਲੇ ਨੂੰ ਕਿਡਨੈਪ ਕੀਤਾ ਚਾਰ ਬੰਦਿਆਂ ਨੇ। ਪੁਲਿਸ ਨੇ ਜਿਹੜਾ ਸਿਰਫ ਦਾ ਸਿਰਫ ਇੱਕ ਬੰਦੇ ਦਾ ਚਲਾਨ ਦਿੱਤਾ, ਬਾਕੀ 11 ਸਾਲ ਹੋ ਗਏ ਕੋਈ ਬੰਦਾ ਨਹੀਂ ਪੁੱਛਦਾ। 8 ਫੇਸ ਥਾਣੇ ਦਾ ਕੇਸ ਹੈ। ਤਾਂ ਉਹ ਕਹਿੰਦਾ ਹੁਣ ਜਾ ਕੇ ਐਸਐਚਓ ਕਹਿੰਦਾ ਨਹੀਂ ਜੀ, ਇਹਨਾਂ ਤੇ ਕੋਈ ਕੇਸ ਨਹੀਂ ਬਣਦਾ, ਬੇਗੁਨਾਹ ਗਿਆ। ਮੈਂ ਗੁਨਾਹ ਤਾਂ ਇਹਦਾ ਜਿਹੜਾ ਜਿਹੜਾ ਤੁਹਾਨੂੰ ਪਿੱਛੇ
ਹੋਇਆ, ਸਾਰਾ ਕੁਝ ਕੀਤਾ। ਮੇਰਾ ਆਦਮੀ ਕਿਹਨੇ ਗੁੰਮ ਕਰਨਾ ਸੀ?
ਤੇ
ਕੋਈ
ਐਸੇ ਤਰ੍ਹਾਂ
ਆਓ ਜੀ, ਖੰਨੇ ਤੋਂ ਆਈ ਆ।
ਆਓ ਜੀ।
ਜਸਵੀਰ ਕੌਰ।
ਇਹ ਖੁਦ ਪੁਲਿਸ ਚੋਂ ਰਿਟਾਇਰ, ਤੁਹਾਡੇ ਦਫ਼ਤਰ ਚੋਂ ਰਿਟਾਇਰ ਹੋਏ 40 ਸਾਲ ਨੌਕਰੀ ਕਰਕੇ।
Sub inspector retire.
Gulzar Singh ji, Gulzar Singh ji, ਤੁਹਾਡੇ ਦਫ਼ਤਰ 'ਚ ਸਾਨੂੰ ਜਦੋਂ ਦੁੱਖ ਹੁੰਦਾ ਤੇ ਹਾਸੀ ਵੀ ਆਉਂਦੀ, ਤੁਹਾਡੀ ਪੁਲਿਸ ਵਾਲੀ ਪੁਲਿਸ ਨਹੀਂ, ਪੁਲਿਸ ਦੇ ਵਾਲਿਆਂ ਦੀ ਨਹੀਂ ਸੁਣਦੇ ਹੈ। ਤੇ ਇਹਨਾਂ ਦੀ ਮਾਰ ਕਟਾਈ ਹੁੰਦੀ ਪਹਿਲ ਸਟੇਜ ਤੇ ਐਸਸੀ ਮੋਰਚੇ ਦੀ ਬੀਬੀ ਮਹਿਲਾ।
ਨਹੀਂ ਜੀ, ਐਸਸੀ ਮੋਰਚੇ ਦੀ।
ਬੀਜੇਪੀ ਦੀ ਜਿਹੜੀ ਮਹਿਲਾ ਮੋਰਚੇ ਦੀ ਹੈ ਜਿਹੜੀ ਪ੍ਰਧਾਨ ਹੈ, ਤੇ ਮਾਰ ਕਟਾਈ ਹੋ ਜਾਂਦੀ ਹੈ। ਜਿਹੜੀਆਂ ਬਣਦੀਆਂ ਧਾਰਾਵਾਂ ਨੇ, ਜਿਹਨਾਂ 40 ਸਾਲ ਨੌਕਰੀ ਕਰੀ, ਇਹਨਾਂ ਦੇ ਬਿਆਨਾਂ ਦੇ ਲੱਗਦੀਆਂ ਧਾਰਾਵਾਂ ਨਹੀਂ ਲਾਉਂਦੇ, ਪਰਚਾ ਨਹੀਂ ਕਰਦੇ, ਦੋਸ਼ੀਆਂ
ਜਿਨ੍ਹਾਂ ਨੇ ਕੁੱਟਮਾਰ, ਜਿਹੜੇ ਦੋਸ਼ੀ ਨੇ ਉਹ ਵੀ ਬਾਹਰ ਫਿਰ ਰਹੇ ਨੇ ਜੀ। ਹਾਂਜੀ।
ਕਿੱਥੇ ਪਰਚਾ ਕਿੱਥੇ ਹੋਇਆ ਵਾ?
ਇਹ ਥਾਣਾ ਪੈਲ।
ਪਰਚਾ ਥਾਣਾ ਪੈਲ ਜੀ।
ਜੋ ਸਾਡਾ ਬਿਆਨ ਲਿਖਿਆ ਗਿਆ ਨਾ, ਉਹਦੇ ਮੁਤਾਬਕ ਧਾਰਾਵਾਂ ਨਹੀਂ ਲਾਈਆਂ ਗਈਆਂ ਤੇ ਵਿੱਚੋਂ ਦੋਸ਼ੀਆਂ ਨੂੰ ਮਤਲਬ ਕੱਢਿਆ ਗਿਆ। ਔਰ ਬਿਆਨ ਜਿਹੜਾ ਲਿਖਿਆ ਗਿਆ 19 ਤੇ 20 ਤਰੀਕ ਦੀ ਰਾਤ ਨੂੰ ਲਿਖਿਆ ਗਿਆ ਹਸਪਤਾਲ ਦੇ ਵਿੱਚ।
1.5 ਮਹੀਨੇ ਦੀ ਗੱਲ ਹੈ।
ਨਹੀਂ ਜੀ, ਨਾ ਜੀ, 14 ਅਪ੍ਰੈਲ ਦੀ ਗੱਲ ਹੈ।
14 ਅਪ੍ਰੈਲ ਦੀ।
ਚੱਕਰ ਕਿਆ ਹੋਇਆ ਸੀ?
ਚੱਕਰ ਇਹ ਸੀ ਵੀ ਮੈਂ ਜੁਆਇੰਟ ਪ੍ਰੈਸ ਸਕੱਤਰ ਐਸਸੀ ਮੋਰਚਾ ਪੰਜਾਬ, ਪ੍ਰਭਾਰੀ ਮੋਹਾਲੀ ਤੇ ਲੋਕ ਸਭਾ ਚੋਣਾਂ ਦੇ
ਪੁਲਿਸ ਵਾਲੇ ਕਹਿੰਦੇ ਜੀ ਪਰਚਾ ਦਰਜ ਨਹੀਂ ਹੋਣਾ। ਉਹ ਜਨਰਲ ਕੈਟਾਗਰੀ ਦੇ ਨੇ। ਇੱਕ ਮਿੰਟ ਜੀ, ਉਹ ਜਨਰਲ ਕੈਟਾਗਰੀ ਦੇ ਨੇ, ਅਸੀਂ ਐਸਸੀ ਕਾਸਟ ਨੂੰ ਬਿਲੋਂਗ ਕਰਦੇ ਹਾਂ। ਕਹਿੰਦੇ ਐਸਸੀਆਂ ਦੇ ਪਰਚੇ ਨਹੀਂ ਹੁੰਦੇ ਜਨਰਲਾਂ ਦੇ ਉੱਤੇ।
ਇਹ ਕਿੰਨੇ ਕਿਹਾ ਜੀ?
ਬਸ
ਆਰਡਰ ਕਰੋ ਹੁਣ ਤਾਂ ਪੁਲਿਸ ਚੋਂ।
ਹਾਂਜੀ, ਮੰਨ ਲਓ ਕਿ ਜੋ ਅਸੀਂ ਬਿਆਨ ਲਿਖਾਇਆ ਉਸ ਬਿਆਨ ਦੇ ਮੁਤਾਬਕ ਨਾ ਤਾਂ ਧਾਰਾਵਾਂ ਲੱਗੀਆਂ, ਜੋ ਵਿੱਚ ਨਾਂ ਲਿਖਾਏ ਹੋਏ ਸੀ ਉਹ ਨਾਂ ਵੀ ਵਿੱਚੋਂ ਕੱਢਤੇ। ਮਤਲਬ ਪੁਲਿਸ ਨੇ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਖੁਰਦ-ਬੁਰਦ ਕੀਤਾ, ਜੋ ਸਾਨੂੰ ਇਨਸਾਫ ਹੈ ਉਹ ਨਹੀਂ ਮਿਲ ਸਕਿਆ।
ਇਹ ਸਾਰੇ ਤੁਸੀਂ ਇਹ ਪੈਨ ਡਾਊਨ?
ਹਾਂਜੀ ਤੇ ਜੇ ਕਿਸੇ ਨੂੰ ਪ੍ਰੀ ਲੋੜ ਪਈ ਸਾਰੇ ਕੇਸ ਦੀ, ਸਾਰਾ ਕੱਲਾ ਕੱਲਾ ਕੇਸ ਬੁਲਾ ਲਾਂਗੇ।
ਹਾਂਜੀ ਹਾਂਜੀ।
ਤੇ ਆਹ ਸਬ ਇੰਸਪੈਕਟਰ ਰਿਟਾਇਰ ਤੁਹਾਡਾ ਪੁਲਿਸ ਮਹਿਕਮੇ 'ਚ ਹੈ।
ਇਹ ਬਹੁਤ ਵਿੱਖਿਆ।
ਹਾਂਜੀ ਹਾਂ,
ਗੰਭੀਰ ਵਿੱਖਿਆ।
ਮੈਂ ਹੁਣ ਕਿਹੜੇ ਥਾਣੇ ਦੀ ਗੱਲ ਕਰਾਂ ਜੀ? ਪਹਿਲਾਂ
ਆਪਣੀ ਪੁਲਿਸ ਦੀ ਸੁਣ ਲਓ, ਸਾਡੀ ਨਾ ਸੁਣੋ।
ਮਟੌਰ ਥਾਣੇ ਦੇ ਵਿੱਚ ਤਾਂ ਮੈਂ ਅਸਲ ਡਾਕੂਮੈਂਟ ਦੇ ਕੇ ਗਿਆ,
ਇੱਕ ਐਸਪੀ ਨੇ 1,60,000 ਰੁਪਇਆ ਰਿਸ਼ਵਤ ਲੈ ਲਈ, ਸਿਪਾਹੀ ਚੈੱਕ ਕਢਾ ਕੇ ਲਿਆ ਤੇ ਕੋਈ ਕਾਰਵਾਈ ਨਹੀਂ ਹੋਈ।
ਚੈੱਕ ਦੁਆਰਾ
ਨਾ ਮੈਨੂੰ ਅਸਲੀ ਡਾਕੂਮੈਂਟ ਦਿੰਦੇ ਨੇ, ਨਾ ਕੋਰਟ 'ਚ ਪੇਸ਼ ਕਰਦੇ ਨੇ। ਨੰਬਰ 2, ਜਿਹੜਾ ਡੀਏ ਲਾਇਆ ਹੋਇਆ ਜੀ, ਸਰਕਾਰੀ ਸਲਾਹ ਦਿੰਦਾ ਹੈ, ਉਹਦੇ ਪਿਓ ਦੇ ਖਿਲਾਫ ਆ ਮੇਰੀ FIR ਦੇ ਵਿੱਚ ਸਜ਼ਾ ਕਰਾਈ ਹੋਈ ਆ।
ਜਿਹੜਾ ਡੀਏ ਲੱਗਿਆ ਵਾ ਕੋਰਟ 'ਚ
ਡੀਏ ਜਿਹਦੇ ਘਰੇ ਜਾਲੀ ਸਰਟੀਫਿਕੇਟ ਬਣਦੇ ਸੀਗੇ। ਸਾਡਾ ਮੋਰਚਾ ਹੁਣ ਜਾਲੀ ਸਰਟੀਫਿਕੇਟ ਬਰਾਮਦਗੀ ਦੀ ਗੱਲ ਕਰਦਾ, 400 ਸਰਟੀਫਿਕੇਟ ਮੈਂ ਬਰਾਮਦ ਕੀਤਾ ਸੀ ਉਹਦੇ ਘਰੋਂ।
ਡਿਊਰਿੰਗ ਸਰਵਿਸ
ਐਜ ਏ ਪੁਲਿਸ ਮੁਲਾਜ਼ਮ ਜੀ,
ਜਿਹੜਾ ਡੀਏ ਸਲਾਹ ਦਿੰਦਾ ਜੀ, ਪਨੀਤ ਜੱਗੀ ਉਹਦਾ ਨਾਂ ਆ।
ਇਹਨਾਂ ਨੇ ਆਪਣੀ ਨੌਕਰੀ ਦੌਰਾਨ ਕਿ ਦੱਸੋ, ਆਪਣੀ ਨੌਕਰੀ ਦੌਰਾਨ।
ਮੇਰੀ ਨੌਕਰੀ ਦੇ ਦੌਰਾਨ ਕੀਤਾ ਹੈ ਮੈਂ। ਆਹ ਮੇਰੀਆਂ ਜਿਮਨੀਆਂ ਲਿਖੀਆਂ ਨੇ, ਮਗਰਲੇ ਪਾਸੇ ਪੜ੍ਹ ਲਓ, ਕਿਤੇ ਮੈਂ ਝੂਠ ਤਾਂ ਨਹੀਂ ਬੋਲਦਾ। ਇਹਨੂੰ ਸਜ਼ਾ ਹੋ ਗਈ ਆ, ਇਹਨੂੰ ਸਜ਼ਾ ਹੋ ਗਈ ਆ ਡੀਏ ਨੂੰ, ਡੀਏ ਦੇ ਪਿਓ ਨੂੰ। ਪਰ ਉਹ ਡੀਏ ਲਾਇਆ ਹੋਇਆ ਸਾਨੂੰ ਸਲਾਹ ਦਿੰਦਾ ਵੀ ਇਹ ਕੇਸ ਨੇ ਜਿਹੜੇ ਨਾ ਆਏ ਤੁਸੀਂ ਮਤਲਬ ਟਾਲ ਸਕਦੇ ਹੋ। ਪੁਲਿਸ ਸਲਾਹ ਲੈਂਦੀ ਆ ਉਹਦੀ।
ਇਹ ਮੋਹਾਲੀ ਪੋਸਟਡ ਹੈ?
ਨਹੀਂ, ਮੋਹਾਲੀ ਨਹੀਂ, ਉਹ ਲੁਧਿਆਣੇ ਦੀ ਗੱਲ ਆ। ਮੋਹਾਲੀ ਵੀ ਇਹੀ ਹਾਲ ਆ। ਡਾਇਰੈਕਟਰ ਸਾਹਿਬ ਦੇ ਅਰਜ਼ੀ ਚੱਲਦੀ ਆ, 9 ਮਹੀਨਿਆਂ ਤੋਂ ਅਰਜ਼ੀ ਦਾ ਕੋਈ ਨਿਪਟਾਰਾ ਨਹੀਂ ਕਰਦਾ ਡਾਇਰੈਕਟਰ।
ਹੁਣ ਮੇਨ ਕੇਸ ਕੀ ਹੈ ਅੱਜ ਦੀ ਡੇਟ 'ਚ? ਤੁਹਾਡਾ ਕੀ ਕੇਸ ਆ, ਨਵਾਂ ਕੇਸ ਕੀ ਹੈ, ਦਿੱਕਤ ਕੀ ਹੈ ਅੱਜ ਦੀ ਡੇਟ 'ਚ ਕੀ ਹੈ?
ਕਿਹੜਾ ਜੀ? ਅੱਜ ਦੀ ਡੇਟ ਦੇ ਵਿੱਚ ਇਹੋ ਹੀ ਆ ਵੀ ਡੀਏ ਜਿਹੜਾ ਸਲਾਹ ਦਿੰਦਾ ਉਹ ਨਜਾਇਜ਼ ਦਿੰਦਾ, ਨਜਾਇਜ਼ ਕ੍ਰਿਮੀਨਲ ਕੇਸਾਂ ਨੂੰ ਸਿਵਲ ਕੇਸ ਕਹਿ ਕੇ ਟਾਲ ਦਿੰਦਾ ਤੇ ਪੈਸੇ ਲੈ ਕੇ ਤੁਰਦਾ ਲੱਗਦਾ।
ਇਹ ਵੀ ਇੱਕ ਬੰਦਾ ਹੈ ਪੀੜਤ ਕਾ।
ਉਹਦੇ ਘਰੋਂ ਮੈਂ ਖੁਦ ਆ 400 ਸਰਟੀਫਿਕੇਟ ਬਰਾਮਦ ਕੀਤਾ ਜੀ। ਆਹ FIR, ਉਹਦੇ ਪਿਓ ਨੂੰ ਸਜ਼ਾ ਹੋਈ ਹੋਈ ਆ। ਜੇ ਇਹੋ ਜਿਹੇ ਡੀ ਹੈ ਪਨੀਤ ਜੱਗੀ ਦੀ, ਹਾਂ ਪਨੀਤ ਜੀ ਦੀ ਜੀ, ਲੁਧਿਆਣੇ ਡੀਏ ਲੱਗਿਆ ਹੋਇਆ ਆ, ਉਹਦੀ FIR ਹੈ।
ਇਹ ਜਿਹੜਾ ਪੁਨੀਤ ਦੀ ਗੱਲ ਕਰ ਰਹੇ ਤੁਸੀਂ, ਇਹ ਪੁਨੀਤ ਜੀ ਦੀ ਗੱਲ ਕਰ ਜਿਹੜੇ ਲੁਧਿਆਣੇ ਪੋਸਟਡ ਨੇ,
ਜੇ ਕੋਈ ਤੋਂ FIR ਝੂਠੀ ਪੇਸ਼ ਕਰਦਾ ਤਾਂ ਮੇਰੇ ਤੇ ਪਰਚਾ ਦਰਜ ਕਰ ਦੋ।
ਨਹੀਂ, ਉਹਦੇ ਖਿਲਾਫ ਕੀ ਕੇਸ ਆ ਜੱਗੀ ਖਿਲਾਫ?
ਕਿਹਦੇ?
ਡੀਏ
ਉਹ ਜੱਗੀ ਟਰੈਵਲ ਏਜੰਟ ਰਿਹਾ ਜੀ ਉਦੋਂ। ਇਹਨੇ ਹਾਂ, ਇਹਦੇ ਵੀ ਸਰਟੀਫਿਕੇਟ
ਠੱਗੀਆਂ ਮਾਰੀਆਂ ਜਾਂਦੀਆਂ।
ਉਹਦੇ ਖਿਲਾਫ ਕੰਪਲੇਂਟਾਂ ਚੱਲ ਰਹੀਆਂ ਜੀ।
ਜਾਲੀ ਨੇ,
ਬਾਈ ਬਾਈ
ਅੱਛਾ, ਤੁਹਾਡੇ
ਇਹਦੇ ਵੀ ਜਾਲੀ ਸਰਟੀਫਿਕੇਟ ਨੇ। ਇਹਦੇ ਘਰੇ ਫੈਕਟਰੀ ਲੱਗੀ ਰਹੀ ਆ। ਹੁਣ ਜੇ ਫੈਕਟਰੀ ਲੱਗੀ ਰਹੀ ਹੈ, ਉਹਦਾ ਮੁੰਡਾ ਕਿਵੇਂ ਅਸਲੀ ਸਰਟੀਫਿਕੇਟ ਲੈ ਕੇ ਨੌਕਰੀ ਕਰ ਜੂਗਾ? ਸਰਟੀਫਿਕੇਟਾਂ ਦੀ ਉਹ ਨਹੀਂ ਦੇ ਰਹੇ।
ਨਹੀਂ, ਉਹਦੀ ਤੁਸੀਂ ਜਾਂਚ ਕਰਾਈ ਆ ਯੂਨੀਵਰਸਿਟੀ ਜਾਂ ਕਾਲਜਾਂ 'ਚ?
ਮੈਂ ਤਾਂ ਲਿਖ ਕੇ ਦਿੱਤਾ ਜੀ, 9 ਮਹੀਨੇ ਹੋ ਗਏ, ਕੋਈ ਕਰੇ ਤਾਂ ਹੀ ਆ। ਹੁਣ ਮੈਂ ਤਾਂ ਕਰਨੀ ਨਹੀਂ।
ਕੋਈ ਕਰਦਾ ਹੀ ਕੁਛ ਨਹੀਂ। ਇੱਕ ਆ ਵੀ ਪੀੜਤ ਹੋਣੀ ਦੀ ਵਾਰੀ ਵੀ ਆਹ ਪੀੜਤ ਮਾਨਕ।
ਤੇ ਆਹ ਬਲਵਿੰਦਰ ਸਿੰਘ ਜੀ ਮਾਨਕਪੁਰ ਕੱਲਰ ਤੋਂ, ਇਹਨਾਂ ਦੀ ਸੁਣ ਲਓ ਗੱਲ।
ਹਾਂਜੀ ਸਰ, ਮੈਂ ਗੁਲਮੋਹਰ ਸਿਟੀ 'ਚ ਰਹਿੰਦਾ। ਸਾਡੇ ਗੁਆਂਢ 'ਚ ਇੱਕ ਪਰਮਿੰਦਰ ਸਿੰਘ ਨੇ ਮੇਰੇ ਬੇਟੇ ਦੇ ਕਹੀ ਨਾਲ ਹਮਲਾ ਕੀਤਾ। ਹਮਲਾ ਕਰਨ ਤੋਂ ਬਾਅਦ ਅਸੀਂ ਹਸਪਤਾਲ ਦਾਖਲ ਹੁੰਦੇ ਹਾਂ, ਸੱਟਾਂ ਲੱਗਦੀਆਂ, ਲੇਕਿਨ ASI Sikandar Singh ਬਿਨਾਂ ਇਨਕੁਆਰੀ ਬੈਠੇ ਦੇ ਸਾਰੇ ਪਰਿਵਾਰ 'ਤੇ ਪਰਚਾ ਦਰਜ ਕਰਨਾ। 2 ਮਹੀਨੇ ਬਾਅਦ ਸਾਨੂੰ ਕਹਿੰਦਾ ਵੀ ਹੁਣ ਤੁਹਾਨੂੰ ਅਰੈਸਟਾਂ ਪਵਾਉਣੀਆਂ ਪੈਣੀਆਂ, ਵੀ ਪ੍ਰੈਸ਼ਰ ਪੈ ਗਿਆ। ਤਾਂ ਸਾਨੂੰ ਕੋਈ ਥਾਣੇ ਨਹੀਂ ਬੁਲਾਇਆ ਗਿਆ, ਸਾਡੀ ਇਨਕੁਆਰੀ ਨਹੀਂ ਕਰੀ, ਸਾਨੂੰ ਸੁਣਿਆ ਨਹੀਂ ਗਿਆ। ਅਸੀਂ ਬੱਲ ਸਾਹਿਬ ਨੂੰ ਵੀ ਕਹਿ ਚੁੱਕੇ ਹਾਂ ਅਤੇ ਬਾਅਦ 'ਚ ਇੱਕ ਬੇਟਾ ਮੇਰਾ ਜੇਲ੍ਹ 'ਚ ਬੈਠਿਆ ਪਹਿਲਾਂ ਹੀ, ਸ਼ਿਕਾਇਤ ਕਰਤਾ ਉਹਨੂੰ ਕਹਿ ਰਿਹਾ ਵੀ ਮੈਨੂੰ ਇਹਨਾਂ ਕੁੱਟਿਆ, ਜਿਹਦਾ ਮੈਂ ਨਾਂ ਨਹੀਂ ਜਾਣਦਾ। ਬਿਆਨਾਂ 'ਚ ਸਾਰਾ ਪਰਿਵਾਰ ਬਿਆਨ ਕਰਦਾ ਵੀ ਇਹਦਾ ਨਾਂ ਸਾਨੂੰ ਅੱਜ ਪਤਾ ਲੱਗਿਆ ਵੀ ਕੁਲਵਿੰਦਰ ਸਿੰਘ ਹੈ, ਜੋ ਅਸਲ ਤਲਵਿੰਦਰ ਸਿੰਘ ਦਾ। ਤੇ ਅਸੀਂ ਹੁਣ ਕਹਿੰਦੇ ਵੀ ASI Sikandar Singh ਤੇ ਉਹ ਪਰਿਵਾਰ ਤੇ ਜਿਹੜੇ ਝੂਠੇ ਬਿਆਨ ਕਰਕੇ ਪਰਚਾ ਦਰਜ ਕਰਾਇਆ, ਕਾਰਵਾਈ ਹੋਣੀ ਚਾਹੀਦੀ ਹੈ।
ਇਹ ਕਿੱਥੇ ਹੈ ਜੀ, ਕਿਹੜੇ ਥਾਣੇ?
ਇਹ ਤਾਂ ਥਾਣਾ ਸਿਟੀ ਦਾ ਜੀ, ਖਰੜ ਦਾ ਜੀ।
ਖਰੜ ਦਾ।
ਹਾਂਜੀ ਹਾਂਜੀ।
ਤੇ 22,000 ਰੁਪਇਆ ASI ਰਿਸ਼ਵਤ ਲੈ ਗਿਆ ਵੀ ਤੁਹਾਡਾ ਸਮਝੌਤਾ ਕੰਪਰੋਮਾਈਜ਼ ਕਰਾ ਰਹੇ ਹਾਂ, ਤੇ ਜੇਲ੍ਹ 'ਚ ਬੈਠੇ ਬੰਦੇ ਦਾ ਕੁੱਟਮਾਰ 'ਚ ਨਾ ਪਾ ਰਹੇ ਵੀ ਇਹਦੇ ਕੋਲੇ ਹੱਥ 'ਚ ਡੰਡੇ ਸੀ ਫਲਾਣਾ ਸੀ, ਮੁੰਡਾ ਜੇਲ੍ਹ 'ਚ ਹੈਗਾ।
ਹਾਂ, ਰਿਸ਼ਵਤ ਵੀ ਲੈ ਲਈ। ਹਾਂਜੀ, ਨਾਰਮਲ ਸੱਟਾਂ ਹੈ ਜੀ। ਹਾਂਜੀ। ਜਦ ਹੁਣ ਹਾਈ ਕੋਰਟ ਗਏ ਅਸੀਂ, ਹੁਣ ਬੇਗੁਨਾਹ ਕਰਤਾ 1.5 ਸਾਲ ਬਾਅਦ।
ਤੇ ਮੈਂ ਇੱਕ ਆਪਣਾ ਆਹ ਕੇਸ ਸੀ, ਸਾਡੇ ਕੋਲੇ 8 ਕੇਸ ਨੇ ਇਹਦੇ 'ਚ, ਤੇ ਇੱਕ ਕੇਸ ਸਾਡਾ 72 ਨੰਬਰ FIR 'ਚ ਇੱਕ ASI Rakesh Kumar 8 phase ਥਾਣੇ ਦੀ ਵਿੱਚੋਂ ਮਿਸਲ ਚੋਂ ਬਿਆਨ ਚੋਰੀ ਕਰ ਲੈਂਦਾ, ਜਿਹਦੇ SC commission Punjab, SC commission Delhi ਨੇ ਆਰਡਰ ਕਰਤੇ ਵੀ ਧਾਰਾ 4 ਅਧੀਨ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਸੰਬੰਧਿਤ ਅਫਸਰਾਂ ਦੇ ਖਿਲਾਫ ਕੀਤੀ ਜਾਵੇ। ਅੱਜ 2014 ਤੋਂ 10 ਸਾਲ ਹੋ ਗਏ, ਐਸਸੀ ਕਮਿਸ਼ਨਾਂ ਦੇ ਆਰਡਰ ਹੋਏ ਨੇ, DGP ADGP crime ਕੋਲੇ ਪਈ ਹੈ ਕਾਪੀ, ਸਾਰਾ ਕੁਝ ਹੈ, ਤੇ 8 ਫੇਜ਼ ਥਾਣੇ 'ਚ ਨਾ ਮੁੜ ਕੇ ਪੁਲਿਸ SSP ਕੋਈ ਕਾਰਵਾਈ ਨਹੀਂ ਕਰ ਰਿਹਾ ਤੇ ਉਸ ਦੇ ਖਿਲਾਫ ਬਣਦੀ ਕੋਈ ਕਾਰਵਾਈ ਕੀਤੀ ਜਾਵੇ। ਤੇ ਦੂਜੀ ਗੱਲ ਇਹ ਹੈ, ਜਿਹੜਾ ਇੱਥੇ ਇੱਕ ਥਾਣੇ 'ਚ FIR ਸਾਡੇ ਤੇ ਕੀਤੀ ਸੀ 28 ਤਰੀਕ ਨੂੰ ਦੋ ਬੰਦਿਆਂ ਦੇ ਵੀ ਇਹਨਾਂ ਨੇ ਜੀ ਆਹ ਬੱਛੇ ਗਿਰੇ, ਕੱਟੇ ਗਿਰੇ ਤੇ ਗੰਦ ਪਾਇਆ, ਉਹ ਸਾਡੇ ਤੇ ਦੋਨਾਂ ਦੇ ਮੀਆਂ ਬੀਬੀ ਦੇ FIR ਦਰਜ ਕੀਤੀ ਸੀ। ਤੇ SP Harvir Singh ਸੈਦ ਅਟਵਾਲ ਜੀ ਨੇ ਹਾਮੀ ਵੀ ਭਰੀ ਸੀ, ਰਜੀਵ ਜੀ ਖੜੇ ਨੇ, DSP ਗੁਆਹ ਜੀ ਤੇ ਬਲ ਸਾਹਿਬ, ਤੇ ਉਹਨਾਂ ਨੂੰ ਮੈਂ ਲਿਖਤੀ ਦਿਆ, ਬਿਆਨ ਕਰਿਆ, ਪਰ ਸਾਨੂੰ 2 ਮਹੀਨੇ ਹੋ ਗਏ ਬਿਨਾਂ ਲਾਰਿਆਂ ਤੋਂ, ਬਿਨਾਂ ਲੱਪਿਆਂ ਤੋਂ ਉਸ SP ਨੇ ਕੋਈ ਡੱਕਾ ਨਹੀਂ ਤੋੜਿਆ, ਤਾਂ ਕਿ ਇਹ ਲੋਕ ਜਿਹੜੇ ਸੜਕਾਂ ਤੇ ਰੁਲਦੇ ਰਹਿਣ, ਸਾਡਾ ਪਿੱਟ ਸਿਆਪਾ ਕਰਦੇ ਰਹਿਣ, ਛੇ ਦੇ ਵਿਹਲੇ ਹੋਣ ਲੋਕ। ਤੇ ਇਸੇ ਤਰ੍ਹਾਂ ਸਾਡੇ ਕੋਲੇ 8 ਮਾਮਲੇ ਨੇ, 8 ਮਾਮਲਿਆਂ ਤੋਂ ਸੁਣਾਈ ਹੈ। ਸਾਡੀ ਮੇਨ ਬੀਬੀ ਜੋਗਿੰਦਰ ਕੌਰ ਸੰਧੂ ਨੇ ਜਿਹੜਾ ਪ੍ਰੋਗਰਾਮ ਲਿੰਕਿਆ ਸੀ ਵੀ ਮੁੱਖ ਮੰਤਰੀ ਦੀ ਜਿਹੜਾ ਮੈਂ ਕੋਠੀ ਦਾ ਘਿਰਾਓ ਕਰਾਂਗੀ ਤੇ ਆਪਣਾ ਕੱਫਣ ਬੰਨ੍ਹ ਕੇ ਉਹਦੇ ਕੋਠੀ 'ਚ ਜਾਵਾਂਗੀ ਤੇ ਮੈਂ ਆਰ ਪਾਰ ਦੀ ਲੜਾਈ ਲਵਾਂਗੀ। ਤੇ ਹੁਣ ਮੁੱਖ ਮੰਤਰੀ ਸਾਹਿਬ ਤੋਂ ਸਾਡੇ ਕੋਲ ਚਿੱਠੀਆਂ ਆ ਜਾਂਦੀਆਂ ਵੀ ਮੁੱਖ ਮੰਤਰੀ ਸਾਹਿਬ ਟਾਈਮ ਨਹੀਂ ਮਿਲਦਾ। ਜਦੋਂ ਅੱਜ ਉਹਨਾਂ ਦੇ ਕੋਲ ਟਾਈਮ ਨਹੀਂ ਹੈ ਮਿਲਣ ਦਾ, ਮੀਟਿੰਗ ਕਰਨ ਦਾ, ਲੋਕਾਂ ਦੀਆਂ ਸੁਣਨ ਦਾ, ਤੇ ਫਿਰ ਕਦ ਟਾਈਮ ਹੋਊਗਾ ਵੋਟਾਂ ਤੋਂ ਬਾਅਦ? ਤੇ ਸਾਡਾ ਜਿਹੜਾ ਮੁੱਖ ਮੰਤਰੀ ਨਾਲ ਇਹਨਾਂ ਦੀ ਮੀਟਿੰਗ ਕਰਾਓ, ਸਾਡੇ ਸਾਰੇ ਬੰਦਿਆਂ ਦੀ ਮੀਟਿੰਗ ਕਰਾ ਕੇ ਸਾਨੂੰ ਕੋਈ ਤਸੱਲੀ ਬਖਸ਼ ਕੋਈ ਜਵਾਬ ਹੋਏ ਅੱਗੇ, ਤਾਂ ਕਿ ਤਸੱਲੀ ਕੋਈ ਜਵਾਬ ਦੇਵੇ। ਲਾਰੇ ਲੱਪਿਆਂ ਵਾਲੇ ਅੱਗੇ ਬਹੁਤ ਆਲੇ ਜੀ ਪਹਿਲਾਂ।
ਇਹ ਸੀ ਨਹੀਂ ਜੀ ਹੈ, ਕਿਉਂਕਿ ਅਸੀਂ ਬਹੁਤ ਟਾਇਰਡ ਹੋ ਗਏ। 21 ਇਅਰਸ, ਮੇਰੀ ਪ੍ਰਾਪਰਟੀ, ਮੇਰਾ ਘਰ, ਮੇਰੇ ਬੱਚੇ, ਮੇਰੀ ਜ਼ਿੰਦਗੀ। ਇਹ ADGP crime ਕੌਣ ਹੁੰਦਾ ਹੁਕਮ ਦੇਣ ਵਾਲਾ? ਇਹਨੇ ਹੁਕਮ ਦਿੱਤੇ ਕਿ ਭਾਵੇਂ ਮਾਲਕ ਮਕਾਨ ਆ, ਇਹਨੂੰ ਜੇਲ੍ਹ 'ਚ ਬੰਦ ਕਰ ਦਿਓ। ਸੋ ਸ਼ਿਟ ਇਹ ਜੀ ਪੁਲਿਸ ਤੇ ਔਰ ਸ਼ਿਟ ਇਹ ਜੀ ਗਵਰਨਮੈਂਟ ਤੇ। ਬਾਕੀ ਆ ਤੁਹਾਡੇ ਸਾਹਮਣੇ ਮੇਰੇ ਕੋਲ ਸਾਰੇ ਪ੍ਰੂਫ ਆ, ਹੋਮ ਦੀਆਂ ਚਿੱਠੀਆਂ।
ਨਹੀਂ, no FIR has been registered till date.
ਹਾਂਜੀ,
No FIR has been registered in your case.
ਉਹ ਮੇਰੇ ਤੇ ਕਈ ਕਰਦੀਆਂ, ਕਹਿੰਦੇ ਮਾਲਕ ਮਕਾਨ ਇਹਨੂੰ ਜੇਲ੍ਹ 'ਚ ਬੰਦ ਕਰ ਦਿਓ, ਐਂ ਕਰ ਦਿਓ, ਇਹਨੇ ਉਹ ਕ੍ਰਿਮੀਨਲ ਨੂੰ ਕਿਡਨੈਪ ਕਰ ਲਿਆ। ਉਹ ਮੈਂ ਸਾਰੇ ਜਿੱਤ ਕੇ ਉਹਨਾਂ ਤੇ ਡੈਫਾਮੇਸ਼ਨ ਪਾ ਕੇ ਵਿੱਚ ਹੀ ADGP crime ਤੇ। ਹੁਣ DGP ਕਿਉਂ ਲੁਕਿਆ ਹੋਇਆ?
ਕਿਉਂਕਿ ਜਿਹੜੇ ਸਾਡੇ ADGP grievances ਆ, ਉਹ ਕਹਿੰਦੇ ਬੀਬਾ ਇਹ ਸਿਰਫ DGP ਸਾਹਿਬ ਫੈਸਲਾ ਕਰ ਸਕਦੇ ਆ ਔਰ DGP ਨੂੰ ਇਹ ਮਿਲਣ ਨਹੀਂ ਦਿੰਦੇ। ਕਿਉਂ ਸਰ? ਮੈਂ ਵੀ ਘਰ ਨੂੰ ਜਾਣਾ। ਇਸ SHO ਨੇ ਮੇਰੇ ਗਲ, ਸਰ ਤੁਸੀਂ ਆਫੀਸਰ ਹੋ, ਤੁਸੀਂ ਆਏ ਹੋ, ਤੁਸੀਂ ਕਿੱਦਾਂ ਗਲਾਂ ਤੋਂ ਗਹਿਣੇ ਲਾਹ ਸਕਦੇ ਹੋ? ਮੇਰੇ ਹੱਥੋਂ ਮੋਬਾਈਲ ਖੋਹੇ, ਮੇਰੇ ਹੱਥੋਂ ਕੈਸ਼ ਖੋਹੇ, ਮੈਂ ਬੈਗ ਹੀ ਖੋਲ੍ਹਿਆ, ਫਿਰ ਇਹਦੇ ਤੇ FIR ਵੀ ਹੋ ਗਈ। ਸੋ ਤੁਸੀਂ ਸਾਨੂੰ ਜਾਣ ਦਿਓ ਪਲੀਜ਼।
ਕਿਉਂਕਿ ਅਸੀਂ ਜਾਣ ਤੋਂ ਅੱਗੇ ਚੰਡੀਗੜ੍ਹ ਵਾਲੇ ਰੋਕ ਲੈਣਗੇ।
ਸਰ, ਚੰਡੀਗੜ੍ਹ ਵਾਲੇ ਕਹਿੰਦੇ ਵੀ ਇਹਨਾਂ ਨੇ ਦਫ਼ਤਰ ਅਸੀਂ ਇਹਨਾਂ ਨੂੰ ਕਿਰਾਇਆਂ ਤੇ ਦਿੱਤੇ ਹੋ ਆ, ਵੀ ਜਦੋਂ ਇਹ ਸਾਨੂੰ ਆਵਾਜ਼ਾਂ ਮਾਰਦੇ ਸਾਨੂੰ ਜਾਣਾ ਪੈਂਦਾ। ਮੈਂ ਉਹਨਾਂ ਨੂੰ 3 ਨੰਬਰ ਥਾਣੇ ਦੇ ਵਿੱਚ ਘੱਟ ਤੋਂ ਘੱਟ ਨਹੀਂ ਤਾਂ 100 ਵਾਰੀ।
ਆਪਣੇ ਤੋਂ ਕੀ ਗੱਲ ਹੋਈ ਵੀ ਇੱਕ ਬੰਦਾ ਤੁਸੀਂ ਜੋ ਕਰਤਾ ਜੀ ਵੀ ਜਿਹੜਾ ਬੱਤੀ ਦੇ ਵਿੱਚ ਪਿਆ, ਤੁਸੀਂ ਕਹਿੰਦੇ ਜੀ ਮੇਰਾ ਬੰਦਾ ਚੱਕ ਕੇ ਲੈ ਕੇ ਗਿਆ ਬੱਤੀ ਵਾਲਾ। ਆਪਾਂ ਇਹੀ ਕਿਹਾ ਵੀ ਬੱਤੀ ਦੇ ਵਿੱਚ ਪਿਆ, ਉਹਦਾ ਰਿਕਾਰਡ ਹੈਗਾ, ਐਡਮਿਟਡ ਹੈ, ਉਹ ਕਿੱਦਾਂ ਚੱਕ ਲੈ ਗਿਆ? ਤੁਸੀਂ ਇਹੀ ਗੱਲ ਕਹਿੰਦੇ ਹੋ?
ਨਹੀਂ, ਮੈਂ ਇਹ ਨਹੀਂ ਕਹਿੰਦੀ, ਮੈਂ ਇਹ ਕਹਿੰਦੀ ਮਲਕੀਤ ਸਿੰਘ ਨੇ, ਮਲਕੀਤ ਸਿੰਘ ਨੇ, ਮੈਂ ਏਦਾਂ ਨਹੀਂ ਕਿਹਾ, ਤੁਸੀਂ ਹੁਣ ਕੁਝ ਹੋਰ ਕਹਿ ਰਹੇ ਹੋ। ਮਲਕੀਤ ਸਿੰਘ ਨਾਂ ਰਲਿਆ ਹੋਇਆ।
ਸੁਨੀਤਾ, ਇੱਕ ਗੱਲ ਸੁਣੋ, ਉਹ ਜਿਹੜੀ ਫਾਈਨਲ ਰਿਪੋਰਟ ਹੈ ਆਲਰੇਡੀ ਤੁਹਾਡੇ ਕੋਲ ਇੱਕ ਦਿੱਤੀ ਹੋਈ ਹੈ।
ਦਿੱਤੀ ਹੋਈ, ਤੁਸੀਂ ਤਾਂ ਕਹਿੰਦੇ ਵੀ ਉਹ ਸਾਰੇ ਹੀ ਨਿਰਦੋਸ਼ ਹੈਗੇ, ਕੁਛ ਨਹੀਂ। ਉਹ ਸਾਨੂੰ ਤੁਸੀਂ ਮਿਸਿੰਗ ਬੰਦੇ ਦੀ ਰਿਪੋਰਟ ਦਿਓ। ਹੁਣ ਜਿਹੜਾ ਬੰਦਾ ਆਊਟ ਮਿਸਿੰਗ ਹੋ ਗਿਆ ਸਰ, ਅਸੀਂ ਕੋਈ ਫੋਟੋ ਤਾਂ ਨਹੀਂ ਖਿੱਚੀ, ਅਸੀਂ ਦਰਖਾਸਤ ਹੀ ਦੇ ਸਕਦੇ ਹਾਂ।
ਮਿਸਿੰਗ ਦੀ ਗੱਲ ਕੀਤੀ, ਆਪਣੀ ਇਹ ਵੀ ਗੱਲ ਹੋਈ ਸੀ ਵੀ ਸਿਵਲ ਡੈਥ ਹੈ ਜਿਹੜੀ, ਉਹ ਵੀ ਤੁਹਾਨੂੰ ਕੋਰਟ 'ਚ ਪਾਉਣੀ ਪੈਣੀ, ਇਹ ਵੀ ਗੱਲ ਹੋਈ ਸੀ ਆਪਣੀ।
ਨਹੀਂ, ਤੁਸੀਂ ਤਾਂ ਕਿਹਾ ਕੋਰਟ ਨਹੀਂ, ਸੁਣੋ, ਪੁਲਿਸ ਨੇ ਮੈਨੂੰ ਇਨਸਾਫ ਕਿਉਂ ਨਹੀਂ ਦਿੱਤਾ?
ਧੱਕੇ ਨਾਲ ਕਹੋ ਵੀ ਨਹੀਂ, ਤੁਸੀਂ ਦੋ ਜੀ।
ਜਦੋਂ ਮੈਂ ਬਾਰ-ਬਾਰ ਜਾਂਦੀ ਆ, ਜਦੋਂ ਉਹ ਬੰਦਾ ਚੱਕਦੇ ਆ
ਹੁਣ ਕੀ ਹੈ, ਹੁਣ ਕੀ ਤੁਹਾਡੀ ਮੰਗ?
ਨਾ ਤਾਂ ਓਪਨ ਗੱਲ। ਓਪਨ ਕੋ ਲੈ ਕਿਹੜਾ।
ਨਾਲ ਤਾਲੁਕ ਹੈ, ਸੋ ਪੁਲਿਸ DG, ਸਭ ਤੋਂ ਵੱਡੇ ਅਫਸਰ DG ਹੁੰਦੇ ਨੇ, ਉਹਨਾਂ ਨਾਲ ਤੁਹਾਡੀ ਮੀਟਿੰਗ, ਜਿੰਨੇ ਵੀ ਕੰਸਰਨ ਪਾਰਟੀ।
ਹਾਰਟਲੀ ਰਿਸਪੈਕਟ ਕਰਦੇ ਹਾਂ, ਹਾਰਟਲੀ, ਪਰ ਜੇ ਤੁਸੀਂ ਸਾਨੂੰ ਧੱਕਾ ਦਿਓਗੇ ਤਾਂ ਫਿਰ ਤਾਂ ਰੋਵਾਂਗੇ।
ਕਿਹਨੇ ਧੱਕਾ ਦਿੱਤਾ?
ਆ DGP ਨੇ।
ਸਾਡੀ ਨਾ ਗੱਲ।
ਮੇਰੇ ਕੋਲ ਸਰ ਤੁਸੀਂ
ਚਲੋ ਮੈਡਮ ਜੀ, ਹੁਣ ਉਹ ਕਹਿ ਰਹੇ ਨੇ।
ਮੈਡਮ ਦੇਖੋ, ਆਪਾਂ ਅੱਗੇ ਸੁਧਾਰ ਵਾਲੀ ਗੱਲ ਕਰੀਏ, ਅੱਗੇ ਕਿੱਦਾਂ ਤੌਰ ਤੇ ਜਾਂਦੇ ਸੀ, ਹੁਣ ਤੁਸੀਂ ਜਥੇਬੰਦਕ ਤੌਰ ਤੇ ਜਾਓਗੇ।
ਜਥੇਬੰਦਕ ਤੌਰ ਤੇ ਇਹ ਟਾਈਮ ਲੈ ਕੇ ਦੇਣਗੇ, ਆਪਾਂ ਇਸੇ ਤਰ੍ਹਾਂ ਗੱਲ ਕਰ ਕੇਸ ਬਾਰੇ।
ਪਹਿਲਾਂ ਤੁਸੀਂ ਇੰਡੀਵਿਜੂਅਲੀ ਜਾਂਦੇ ਰਹੇ ਹੋ, ਹੁਣ ਤੁਸੀਂ ਇਕੱਠੇ ਹੋ ਕੇ ਯੂਨਾਈਟਿਡਲੀ ਜਾਣਾ ਹੈਗਾ।
ਹੋ ਗਈ ਵੀ ਸਾਰਿਆਂ ਦੀ।
ਚਲੋ ਜੀ।